ਜਿਹੜਾ ਫਰਵਰੀ ਮਾਰਚ ਦਾ ਮਹੀਨਾ ਗਾ, ਫਲਦਾਰ ਬੂਟੇ ਲਾਉਣ ਲਈ ਸਭ ਤੋਂ ਬਿਹਤਰ ਮਹੀਨਾ ਗਾ। ਇਹਦਾ ਕਾਰਨ ਇਹ ਹੈ ਕਿ ਇਸ ਸਮੇਂ ਜਿਹੜੇ ਸਾਰੇ ਬੂਟਿਆਂ ਨੇ ਨਵੀਂ ਫਟਾਰ ਲੈਣੀ ਹੁੰਦੀ ਹੈਗੀ ਅਤੇ ਜਿਵੇਂ ਜਿਵੇਂ ਉੱਪਰਲੇ ਪੱਤਿਆਂ ਦੇ ਵਿੱਚ ਵਾਧਾ ਹੋਣਾ ਗਾ, ਉਵੇਂ ਉਵੇਂ ਜੜ੍ਹਾਂ ਦੇ ਵਿੱਚ ਵੀ ਵਾਧਾ ਹੋਣਾ ਗਾ। ਇਸ ਕਰਕੇ ਇਸ ਸਮੇਂ ਤੁਸੀਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਫਲਦਾਰ ਬੂਟਾ ਲਾ ਸਕਦੇ ਹੋਗੇ। ਜਿਹੜੇ ਨੰਗੀ ਜੜ੍ਹ ਵਾਲੇ ਬੂਟੇ, ਜਿਹਦੇ 'ਚ ਆੜੂ, ਆਲੂ ਬੁਖਾਰਾ, ਨਾਸ਼ਪਤੀ, ਅੰਜੀਰ, ਸੇਬ, ਬਦਾਮ, ਅੰਗੂਰ, ਇਹ ਜਿਹੜੇ ਤੁਸੀਂ ਜਨਵਰੀ ਦੇ ਮਹੀਨੇ ਲਾ ਸਕਦੇ ਸੀਗੇ, ਉਹਨਾਂ ਨੂੰ ਹੁਣ ਜਿਹੜਾ ਥੈਲੀ ਵਾਲੇ ਬੂਟਿਆਂ ਨੂੰ ਤੁਸੀਂ ਇਸ ਸਮੇਂ ਲਾ ਸਕਦੇ ਹੋ। ਉਸ ਤੋਂ ਇਲਾਵਾ ਜਿੰਨੇ ਕਿੰਨੂ ਜਾਤੀ ਦੇ ਬੂਟੇ ਆ ਗਏ, ਜਿਹਦੇ 'ਚ ਨਿੰਬੂ ਜਾਤੀ ਦੇ ਬੂਟੇ ਜਿਵੇਂ ਕਿ ਮਾਲਟਾ ਹੋ ਗਿਆ, ਸੰਤਰਾ ਹੋ ਗਿਆ, ਚਕੋਤਰਾ ਹੋ ਗਿਆ ਅਤੇ ਇਸ ਤੋਂ ਇਲਾਵਾ ਜਿਹੜਾ ਨਿੰਬੂ ਦੀਆਂ ਕੁਝ ਕਿਸਮਾਂ ਹੋ ਗਈਆਂ, ਇਹ ਸਾਰੀਆਂ ਜਿਹੜੀਆਂ ਤੁਸੀਂ ਇਸ ਸਮੇਂ ਆਪਣੇ ਖੇਤ ਦੇ ਵਿੱਚ ਜਾਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਲਾ ਸਕਦੇ ਹੋਗੇ। ਅਤੇ ਇਹ ਸਾਰੇ ਬੂਟੇ ਲਾਉਣ ਵੇਲੇ ਜਿਹੜੀ ਸਭ ਤੋਂ ਮੁੱਖ ਗੱਲ ਹੈਗੀ, ਉਹ ਕਿਸਮ ਹੈਗੀ। ਕਾਫੀ ਵਾਰ ਸਿਰਫ ਅਤੇ ਸਿਰਫ ਇਹ ਕਹਿ ਕੇ ਦੇ ਦਿੱਤੇ ਜਾਂਦੇ ਆ ਬੂਟੇ ਤੁਹਾਨੂੰ ਕਿ ਸਾਡੇ ਬੂਟਿਆਂ 'ਤੇ ਜਿਹੜਾ ਫਲ ਵਧੀਆ ਆਊਗਾ ਜਾਂ ਜਿਹੜੇ ਇਹ ਬੂਟੇ ਵੱਡੇ ਸਾਈਜ਼ ਦੇ ਨੇਗੇ ਜਾਂ ਇਹਨਾਂ ਦਾ ਜਿਹੜਾ ਰੰਗ ਸੋਹਣਾ ਗਾ, ਪਰ ਤੁਸੀਂ ਉਹਨਾਂ ਚੀਜ਼ਾਂ ਨਾਲੋਂ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਉਹ ਕਿਸਮ ਵੱਲ ਜਾਣਾ ਗਾ। ਕਿਸਮਾਂ ਦੇ ਉੱਪਰ ਜਿਹੜਾ ਕਾਫੀ ਸਾਰੀ ਕੰਮ ਜਿਹੜਾ ਮਹਿਕਮਿਆਂ ਨੇ ਜਾਂ ਕਹਿ ਲਈਏ ਆਪਾਂ ਖੇਤੀਬਾੜੀ ਯੂਨੀਵਰਸਿਟੀ ਨੇ ਕੀਤਾ ਹੋਇਆ ਗਾ, ਉਹਦੇ 'ਚ ਜਿਹੜੀਆਂ ਆਪਣੇ ਮੌਸਮ ਦੇ ਅਨੁਕੂਲ ਕਿਸਮਾਂ ਨੇਗੀਆਂ, ਉਹ ਜਿਹੜੀਆਂ ਆਪਾਂ ਨੂੰ ਰਿਕਮੈਂਡ ਕੀਤੀਆਂ ਗਈਆਂ ਨੇਗੀਆਂ, ਦੱਸੀਆਂ ਗਈਆਂ ਨੇਗੀਆਂ, ਅਤੇ ਆਪਾਂ ਵੀ ਜ਼ਿਆਦਾਤਰ ਉਹਨਾਂ ਕਿਸਮਾਂ ਦੇ ਉੱਪਰ ਹੀ ਕੰਮ ਕਰਦੇ ਹਾਂ, ਕਿਉਂਕਿ ਪੰਜਾਬ ਦੇ ਮੌਸਮ ਦੇ ਅਨੁਕੂਲ ਕਿਸਮਾਂ ਜੇ ਲਾਵਾਂਗੇ ਤਾਂ ਹੀ ਜਿਹੜਾ ਇੱਥੋਂ ਦੇ ਮੌਸਮ ਨੂੰ ਉਹ ਸਹਾਰ ਸਕਣਗੀਆਂ। ਕਾਫੀ ਸਾਰੀਆਂ ਕਿਸਮਾਂ ਜਿਹੜੀਆਂ ਆਂਧਰਾ, ਕਲਕੱਤਾ ਜਾਂ ਹੋਰ ਸਹਾਰਨਪੁਰ ਵਗੈਰਾ ਤੋਂ ਲਿਆ ਕੇ ਤੁਹਾਨੂੰ ਦੇ ਦਿੱਤੀਆਂ ਜਾਂਦੀਆਂ ਨੇਗੀਆਂ, ਅਤੇ ਉਹਦੇ 'ਚ ਕੀ ਹੁੰਦਾ ਗਾ ਕਿ ਇਕੱਠਾ ਸਟਾਕ ਜਿਹੜਾ ਚੱਕਦੇ ਨੇਗੇ ਕਾਫੀ ਨਰਸਰੀਆਂ ਵਾਲੇ, ਅਤੇ ਜਿਹੜਾ ਉਹ ਇਕੱਠਾ ਸਟਾਕ ਸਸਤਾ ਪੈਣ ਦੇ ਨਾਲ ਤੁਹਾਨੂੰ ਵੀ ਜਿਹੜਾ ਕੁਛ ਕੁ ਰਿਆਇਤ ਕਰਕੇ ਵੀ ਦੇ ਦਿੱਤਾ ਜਾਂਦਾ। ਪਰ ਜਿਹੜਾ ਤੁਸੀਂ ਫਲਾਂ ਵਾਲਾ ਬੂਟਾ ਲਾਉਂਗੇ, ਉਹ 'ਤੇ ਮਿਹਨਤ ਵੀ ਉਨੀ ਕਰੋਗੇ, ਸਮਾਂ ਵੀ ਉਹਨੂੰ ਉਨਾ ਹੀ ਦਿਓਗੇ, ਉਹਨੂੰ ਜਗ੍ਹਾ ਵੀ ਉਨੀ ਦਿਓਗੇ, ਪਰ ਜੇ ਚੰਗੀ ਕਿਸਮ ਹੋਊਗੀ ਫਲ ਤੁਹਾਨੂੰ ਫੇਰ ਹੀ ਮਿਲੂਗਾ, ਮਾੜੀ ਕਿਸਮ 'ਤੇ ਤੁਹਾਨੂੰ ਫਲ ਨਹੀਂ ਮਿਲਦਾ ਜੀ। ਅਤੇ ਬਾਕੀ ਇਹ ਨਹੀਂ ਕਹਿੰਦੇ ਕਿ ਸਾਡੇ ਕੋਲੋਂ ਹੀ ਲਓ, ਕਿਤੋਂ ਵੀ ਤੁਹਾਨੂੰ ਭਰੋਸੇਯੋਗ ਕਿਸੇ ਵੀ ਨਰਸਰੀ ਤੋਂ ਜਾਂ ਕਿਸੇ ਵਿਭਾਗ ਤੋਂ ਤੁਹਾਨੂੰ ਫਲਦਾਰ ਬੂਟੇ ਮਿਲਦੇ ਨੇਗੇ ਜਿਹੜੇ ਕਿ ਚੰਗੀ ਕਿਸਮ ਦੇ ਹੋਣ। ਆਪ ਕਿਸਮਾਂ ਬਾਰੇ ਆਪਾਂ ਲਗਭਗ ਹਰੇਕ ਵੀਡੀਓ ਦੇ ਵਿੱਚ ਜਿਹੜਾ ਗੱਲ ਕਰਦੇ ਰਹਿੰਦੇ ਆਂਗੇ। ਉਹਦੇ 'ਚ ਲਗਭਗ ਸਾਰੀਆਂ ਕਿਸਮਾਂ ਜਿਹੜੀਆਂ ਪੰਜਾਬ ਦੇ ਅਨੁਕੂਲ ਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਂਝੀਆਂ ਕਰ ਦਿਆਂਗੇ। ਜਿਵੇਂ ਗੱਲ ਕਰ ਲਈਏ ਮਾਲਟੇ ਦੇ ਵਿੱਚ, ਤਾਂ ਇਹਦੇ 'ਚ ਤੁਸੀਂ ਬਲਾਂਸ਼ੀਆ ਅਲਾਡਾ, ਬਲਾਂਸ਼ੀਆ ਲੇਟ, ਬਲੱਡ ਰੈੱਡ, ਜਿਹੜਾ ਇਹ ਸਾਰੇ ਵੈਸਟਰਨ ਮਾਲਟਾ, ਇਹ ਸਾਰੇ ਲਾ ਸਕਦੇ ਹੋਗੇ। ਅਤੇ ਜੇ ਗੱਲ ਕਰੀਏ ਆਪਣਾ ਸੰਤਰੇ ਦੇ ਵਿੱਚ, ਉਹਦੇ 'ਚ ਡਬਲਯੂ ਮਾਰਕੀਟ ਅਤੇ ਉਸ ਤੋਂ ਇਲਾਵਾ ਜਿਹੜਾ ਤੁਸੀਂ ਡੇਜ਼ੀ ਲਾ ਸਕਦੇ ਹੋ, ਅਤੇ ਕਿੰਨੂ ਵੀ ਇੱਕ ਸੰਤਰੇ ਦੀ ਕਿਸਮ ਹੈਗੀ। ਚਕੋਤਰੇ ਦੇ ਵਿੱਚ ਰੈੱਡ ਬਲੱਸ਼ ਕਿਸਮ ਕਾਫੀ ਵਧੀਆ ਹੈਗੀ, ਅਤੇ ਨਿੰਬੂ ਦੇ ਵਿੱਚ ਨਿੰਬੂ ਬਾਰਾਮਾਸੀ, ਨਿੰਬੂ ਕਾਗਜੀ ਅਤੇ ਨਿੰਬੂ ਕੁੰਭਘਾਟ। ਬਾਰਾਮਾਸੀ ਸਾਲ ਦੇ ਵਿੱਚ ਲਗਭਗ ਸਾਰਾ ਟਾਈਮ ਲੱਗਦਾ ਰਹਿੰਦਾ ਜੀ, ਕਾਗਜੀ ਗਰਮੀਆਂ ਦੇ ਵਿੱਚ ਲੱਗਦਾ ਗਾ ਅਤੇ ਜਿਹੜਾ ਕੁੰਭਘਾਟ ਆ ਉਹ ਸਰਦੀਆਂ ਦੇ ਵਿੱਚ ਲੱਗਦਾ ਗਾ। ਜਿਹੜਾ ਝਾੜ ਆ ਉਹ ਕੁੰਭਘਾਟ ਦਾ ਜ਼ਿਆਦਾ ਮਿਲਦਾ ਗਾ।
ਤੇ ਜੇ ਗਰਮੀਆਂ ਦੇ ਵਿੱਚ ਫਲ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਉਹ ਜਿਹੜਾ ਨਿੰਬੂ ਬਾਰਾਮਾਸੀ ਆ ਉਹਦੇ ਵਿੱਚ ਜਿਹੜਾ ਮਿਲੂਗਾ ਤੇ ਕਾਗਜ਼ੀ ਦੇ ਵਿੱਚ ਵੀ ਗਰਮੀਆਂ ਦੇ ਵਿੱਚ ਤੁਹਾਨੂੰ ਫਲ ਮਿਲੂਗਾ ਜੀ। ਬਾਕੀ ਆਪਣੇ ਕੋਲ ਜਿਹੜੇ ਪਲਾਂਟ ਆਏ ਹੋਏ ਆ, ਲਗਭਗ ਜਿਹੜੇ ਵਧੀਆ ਏਜ ਦੇ ਪਲਾਂਟ ਨੇਗੇ, ਲਗਭਗ ਫਰੂਟਿੰਗ ਵੀ ਤੁਸੀਂ ਇੱਕ ਦੋ ਫਰੂਟ ਇਹਨਾਂ ਦੇ ਉੱਪਰ ਰੱਖ ਸਕੋਗੇ। ਦੇਖ ਸਕਦੇ ਹੋ ਫਰੂਟਿੰਗ ਆਈ ਹੋਈ ਹੈਗੀ, ਲਗਭਗ ਸਾਰੇ ਹੀ ਬੂਟਿਆਂ 'ਤੇ ਆਈ ਹੋਈ ਹੈਗੀ। ਚੀਕੂ ਦੇ ਵਿੱਚ ਕਾਲਾ ਪੱਤੀ ਵੈਰਾਈਟੀ ਜਿਹੜੀ ਆਪਣੇ ਕੋਲ ਦੋ ਸਾਈਜ਼ਾਂ ਦੇ ਵਿੱਚ ਆਈ ਹੈਗੀ, ਉਹਦੇ 'ਚ ਇੱਕ ਤੁਹਾਨੂੰ ਜਿਹੜਾ 5 ਫੁੱਟ ਦੇ ਕਰੀਬ ਮਿਲੂਗਾ ਤੇ ਇੱਕ 7 ਤੋਂ ਲੈ ਕੇ 8 ਫੁੱਟ ਦੇ ਜਿਹੜੇ ਬੂਟੇ ਮਿਲ ਜਾਣਗੇ ਵੱਡੀ ਥੈਲੀ ਦੇ ਵਿੱਚ। ਲਕਾਠ ਦੀ ਇੱਕ ਗ੍ਰਾਫਟਡ ਜਿਹੜੀ ਵੈਰਾਈਟੀ ਹੈਗੀ ਉਹ ਤੁਹਾਨੂੰ ਮਿਲ ਜੂਗੀ ਆਪਣੇ ਕੋਲੋਂ। ਕੇਲੇ ਦੇ G9 ਦੇ ਕੁਛ ਕੁ ਬੂਟੇ ਆਪਾਂ ਨੂੰ ਮਿਲੇ ਆ, ਉਹ ਲੈ ਸਕਦੇ ਹੋ ਤੁਸੀਂ। ਤੇ ਉਸ ਤੋਂ ਇਲਾਵਾ ਅਮਰੂਦ ਦੀਆਂ ਦੋ ਕਿਸਮਾਂ, ਜਿਹਦੇ 'ਚ ਪਿੰਕ ਤਾਈਵਾਨ ਤੇ ਹਿਸਾਰ ਸਫੈਦਾ ਜਿਹੜਾ ਤੁਸੀਂ ਆਪਣੇ ਕੋਲੋਂ ਲਿਜਾ ਸਕਦੇ ਹੋਗੇ। ਜੇਕਰ ਤੁਸੀਂ ਲਾਉਣੇ ਆ, ਦੂਰ ਪੈਂਦਾ, ਕਿਤੋਂ ਹੋਰ ਵੀ ਲੈ ਕੇ ਲਾਉਣੇ ਹੋ, ਤਾਂ ਜਿਹੜੀਆਂ ਇਹ ਹੰਢੀਆਂ ਵਰਤੀਆਂ ਕਿਸਮਾਂ ਹੀ ਲਾਓ। ਪਹਿਲਾਂ ਇਹਨਾਂ ਨਾਲ ਆਪਣੀ ਬਗੀਚੀ ਦੇ ਵਿੱਚ ਫਲਾਂ ਦਾ ਜਿਹੜੇ ਤੁਸੀਂ ਪੂਰਤੀ ਕਰੋ, ਫਿਰ ਜਿਹੜੇ ਤੁਸੀਂ ਤਜਰਬੇ ਦੇ ਤੌਰ 'ਤੇ ਹੋਰ ਬੂਟੇ ਲਾ ਸਕਦੇ ਹੋਗੇ। ਨਵੀਆਂ ਕਿਸਮਾਂ ਵੱਲ ਘੱਟ ਜਾਇਆ ਜਾਵੇ। ਉਹਦਾ ਮੁੱਖ ਕਾਰਨ ਇਹ ਹੈ ਕਿ ਉਹ ਲਗਭਗ ਅੰਡਰ ਟਰਾਇਲ ਨੇ ਤੇ ਇੱਕ ਵਾਰ ਜਿਹੜਾ ਉਹਨਾਂ ਦਾ ਰੰਗ ਤੇ ਫਰੂਟ ਦਾ ਸਾਈਜ਼ ਦਿਖਾ ਕੇ ਤੁਹਾਨੂੰ ਵੇਚ ਦਿੱਤੀਆਂ ਜਾਂਦੀਆਂ, ਪਰ ਹੋ ਸਕਦਾ ਕਿ ਉਹਨਾਂ ਦੇ ਨਤੀਜੇ ਤੁਹਾਨੂੰ ਸਹੀ ਨਾ ਮਿਲਣ ਜੀ। ਸਾਡਾ ਜਿਹੜਾ ਮੁੱਖ ਮਕਸਦ ਇਹੀ ਰਹਿੰਦਾ ਵੀ ਅਸੀਂ ਪਹਿਲਾਂ ਕਿਸਮਾਂ ਲਾ ਕੇ ਦੇਖਦੇ ਹਾਂ ਜੀ, ਫਿਰ ਉਹਨਾਂ 'ਤੇ ਤਜਰਬਾ ਕਰਦੇ ਹਾਂ, 2-3 ਸਾਲ ਸਾਨੂੰ ਲੱਗ ਜਾਂਦੇ ਆ, ਪਰ ਉਸ ਤੋਂ ਬਾਅਦ ਹੀ ਜਿਹੜਾ ਉਹ ਕਿਸਮ ਤੁਹਾਨੂੰ ਜਿਹੜੀ ਰਿਕਮੈਂਡ ਕਰਦੇ ਹਾਂ ਜਾਂ ਦੱਸਦੇ ਹਾਂ ਵੀ ਇਹ ਤੁਸੀਂ ਆਪਣੀ ਘਰੇਲੂ ਬਗੀਚੀ 'ਤੇ ਲਾਓ। ਬਾਕੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਤੁਹਾਨੂੰ ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋ। ਸਾਡਾ ਨੰਬਰ ਵੀ ਜਿਹੜਾ ਵੀਡੀਓ ਦੇ ਉੱਪਰ ਚੱਲ ਰਿਹਾ ਤੇ ਐਡਰੈਸ ਵੀ ਚੱਲ ਰਿਹਾ ਹੈਗਾ। ਬੂਟਿਆਂ ਦੀ ਡਿਲੀਵਰੀ ਹੋਣੀ ਸੰਭਵ ਨਹੀਂ ਹੈਗੀ, ਤੁਹਾਨੂੰ ਫਾਰਮ ਤੋਂ ਆ ਕੇ ਹੀ ਲਿਜਾਣੇ ਪੈਣੇ ਹੈਗੇ। ਤੇ ਜੇਕਰ ਇੱਕ ਪਾਸੇ ਸਾਨੂੰ ਤਿੰਨ ਚਾਰ ਆਰਡਰ ਇਕੱਠੇ ਮਿਲਦੇ ਆ ਤਾਂ ਅਸੀਂ ਕੋਸ਼ਿਸ਼ ਵੀ ਕਰਾਂਗੇ ਵੀ ਕਿਸੇ ਤਰ੍ਹਾਂ ਪਹੁੰਚ ਕਰ ਦਿੱਤੀ ਜਾਵੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।